ਸਰ ਜਿਹੜਾ ਭਾਨਾ ਸਿੱਧੂ ਵਾਲਾ ਮੈਟਰ ਆ ਉਹਦੇ ਬਾਰੇ ਦੱਸਿਓ ਇੱਕ ਸਾਡੇ ਮੁਕਦਮਾ ਦਰਜ ਹੋਇਆ ਸੀ ਐਫਆਈਆ ਨੰਬਰ 54 ਅੰਡਰ ਸੈਕਸ਼ਨ 383 ਆਈਪੀਸੀ ਥਾਣਾ ਡੂਏ ਨੰਬਰ 7 ਦੇ ਵਿੱਚ 21 2024 ਇਹਦੇ ਵਿੱਚ ਇੱਕ ਜਿਹੜੀ ਮਦਈ ਹੈ ਲੇਡੀ ਇੰਦਰਜੀਤ ਕੌਰ ਇਮੀਗ੍ਰੇਸ਼ਨ ਦਾ ਕਰਮਚਾਰੀ ਓਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਮੈਨੂੰ ਇਹਨੇ ਫੋਨ ਦੇ ਉੱਤੇ ਐਕਸਟਰਸ਼ਨ ਕੀਤਾ ਤੇ ਜੋ ਕਾਕਾ ਸਿੰਘ ਏਰੀਆ ਸਪਾਨਾ ਸਿੱਧੂ ਸੁਲੂਰ ਦਾ ਰਹਿਣ ਵਾਲਾ ਹੈ ਉਹਦਾ ਨਾਮ ਵੀ ਇਹ ਵਾਰ-ਵਾਰ ਮੈਨੂੰ ਜਿਹੜਾ ਕੋਲਾ ਕਰਕੇ ਅਹ ਥ੍ਰੈਟ ਕਰ ਰਿਹਾ ਅਬਸੋਰਪਸ਼ਨ ਕਰਕੇ ਮੇਰੇ ਤੋਂ ਪੈਸੇ ਮੰਗ ਰਿਹਾ ਤੇ ਜਿਹੜਾ ਇਹਦੇ ਨਾਲ ਮੇਰਾ ਕੋਈ ਲੈਣ-ਦੇਣ ਨਹੀਂ ਤੇਨੇ ਮੇਰੇ ਘਰ ਦੇ ਵੀ ਜਿਹੜਾ ਧਰਨਾ ਹੋ ਗਿਆ ਲਲਵਾ ਲਿਆ ਮੇਰੇ ਸਹੁਰਿਆਂ ਦੇ ਪਿੰਡ ਵੀ ਜਿਹੜਾ ਮੈਨੂੰ ਐਕਸਪਲੋਇਟ ਕਰ ਰਿਹਾ ਵੀ ਮੈਂ ਉੱਥੇ ਵੀ ਜਾ ਕੇ ਤੇਰਾ ਜੂਸ ਕੱਟੂਗਾ ਤੇ ਕਾਫੀ ਜਿਹੜੀ ਇਹਨੇ ਮਤਲਬ ਦਸੀਆਂ ਤੇ ਕੁਝ ਰਿਪੋਰਟ ਵੀ ਦਿੱਤੀਆਂ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ 20 ਤਰੀਕ ਨੂੰ ਜਿਹੜਾ ਦਰਜ ਕੀਤਾ ਸੀ ਇਹ ਜਿਹੜਾ ਕਾਕਾ ਸਿੱਧੂ ਈਲੀਸਪਾਨਾ ਸਿੱਧੂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਸੀ ਥਨੋਲੇ ਤੋਂ ਉਹ ਸਾਡੇ ਕੋਲ 2 ਦਿਨ ਰਿਮਾਂਡ ਤੇ ਜਿਹੜਾ ਅਸੀਂ ਉਹਦਾ ਰਿਮਾਂਡ ਸਵੀਕਾਰ ਕੀਤਾ ਸੀ ਤੇ ਮੈਂ ਇਹਦੇ ਵਿੱਚ ਜਿਹੜਾ মিডিਆ ਤੇ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਵੀ ਇਹਨੂੰ ਡਿਊਰ ਰਿਮਾਂਡ ਇਹਨੂੰ ਇੰਟਰਵਿਊਟ ਕੀਤਾ ਗਿਆ ਇਹਨੂੰ ਵਰਸ ਤੇ ਪਾਇਆ ਗਿਆ ਇਹ ਜਿਹੜੀਆਂ ਗੱਲਾਂ ਬਿਲਕੁਲ ਗਲਤ ਹਨ ਜਿਹੜਾ ਅਸੀਂ ਕਾਨੂੰਨ ਦੇ ਮੁਤਾਬਿਕ ਇਹ ਮਦਈ ਦੀ ਜੋ ਐਪਲੀਕੇਸ਼ਨ ਸੀ ਉਤੇ ਮਕਦਮਾ ਦਰਜ ਕੀਤਾ ਇਨੂੰ ਮਾਨਯੋਗ ਕੋਰਟ ਪੇਸ਼ ਕੀਤਾ ਦਾ 2 ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਤੇ ਗ੍ਰਿਫਤਾਰੀ ਸਮੇਂ ਦਾ ਪ੍ਰੋਪਰ ਮੈਡੀਕਲ ਕਰਾਇਆ ਜਿਸ ਦਿਨ ਅਸੀਂ ਜੁਡੀਸ਼ੀਅਲ ਭੇਜਦਾ ਸੀ ਉਸ ਦਿਨ ਦਾ ਫਿਰ ਦੁਬਾਰਾ ਮੈਡੀਕਲ ਕਰਾਇਆ ਤੇ ਇਹਨੂੰ ਜੁਡੀਸ਼ੀਅਲ ਭੇਜਿਆ ਗਿਆ ਤੇ ਜੋ ਕਾਨੂੰਨ ਮੁਤਾਬਿਕ ਪੁੱਛਿਆਛਾਣਦੀ ਸੀ ਉਹ ਕੀਤੀ ਗਈ ਪਰ ਜਿਹੜੇ ਇਸ ਤਰ੍ਹਾਂ ਦੇ ਐਲੀਗੇਸ਼ਨ ਵੀ ਮੈਨੂੰ ਇੰਟਰਵਿਊ ਤੇ ਬਿਲਕੁਲ ਗਲਤ ਹੈ ਬੇਬੁਨਿਆਦ ਸਰ ਜਿਹੜਾ ਭਾਨਾ ਸਿੱਧੂ ਵਾਲਾ ਮੈਟਰ ਆ ਉਹਦੇ ਬਾਰੇ ਦੱਸਿਓ ਇੱਕ ਸਾਡੇ ਮੁਕਦਮਾ ਦਰਜ ਹੋਇਆ ਸੀ ਐਫਆਈਆ ਨੰਬਰ 54 ਅੰਡਰ ਸੈਕਸ਼ਨ 383 ਆਈਪੀਸੀ ਥਾਣਾ ਡਵੀਏ ਨੰਬਰ 7 ਦੇ 21 2024 ਇਹਦੇ ਵਿੱਚ ਇੱਕ ਜਿਹੜੀ ਮਦਈ ਹੈ ਲੇਡੀ ਇੰਦਰਜੀਤ कौर ਇਮੀਗ੍ਰੇਸ਼ਨ ਦਾ ਕੰਮ ਕਰਦੀ ਹੈ ਉਹਨੇ ਇੱਕ ਕੰਪਲੇਂਟ ਦਿੱਤੀ ਸੀ ਵੀ ਮੈਨੂੰ ਇਹਨੇ ਫੋਨ ਦੇ ਉੱਤੇ ਐਕਸਟਰਸ਼ਨ ਕੀਤਾ ਤੇ ਜੋ ਕਾਕਾ ਸਿੰਘ ਏਰੀਆ ਸਪਨਾ ਸਿੱਧੂ ਸੁਰੂਲ ਦਾ ਰਹਿਣ ਵਾਲਾ ਉਹਦਾ ਨਾਮ ਵੀ ਇਹ ਬਾਰ-ਬਾਰ ਮੈਨੂੰ ਜਿਹੜਾ ਕਾਲਾਂ ਕਰਕੇ ਥ੍ਰੈਟ ਕਰ ਰਿਹਾ ਐ, ਐਕਸਪਲੋਇਟ ਕਰਕੇ ਮੇਰੇ ਤੋਂ ਪੈਸੇ ਮੰਗ ਰਿਹਾ ਤੇ ਜਿਹੜਾ ਇਹਦੇ ਨਾਲ ਮੇਰਾ ਕੋਈ ਲੰਦੇ ਨਹੀਂ ਤੈਨ ਮੇਰੇ ਘਰ ਦੇ ਵੀ ਜਿਹੜਾ ਧਰਨਾ वगैरह ਲਵਾ ਲਿਆ ਮੇਰੇ ਸਹੌਰੀਆਂ ਦੇ ਪਿੰਡ ਵੀ ਜਿਹੜਾ ਮੈਨੂੰ ਐਕਸਪਲੋਇਟ ਕਰ ਰਿਹਾ ਵੀ ਮੈਂ ਉੱਥੇ ਵੀ ਜਾ ਕੇ ਤਰਾ ਜੂਸ ਕੱਢੂੰਗਾ ਤੇ ਕਾਫੀ ਜੜੀਆਂ ਨੇ ਮਤਲਬ ਦਸੀਆਂ ਤੇ ਕੁਝ ਰਿਪੋਰਟ ਵੀ ਦਿੱਤੀਆਂ ਉਹਦੇ ਵਿੱਚ ਅਸੀਂ ਇੱਕ ਮੁਕੱਦਮਾ 20 ਤਰੀਕ ਨੂੰ ਜਿਹੜਾ ਰਕਤ ਕੀਤਾ ਸੀ ਇਹ ਦੇ ਚਾਹਤਾ ਸਿੱਧੂ ਈਰਿਸਪਾਨਾ ਸਿੱਧੂ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਸੀ ਧਨੋਲੇ ਤੋਂ ਉਹ ਸਾਡੇ ਕੋਲ 2 ਦਿਨ ਰਿਮਾਂਡ ਤੇ ਜਿਹੜਾ ਅਸੀਂ ਉਹਦਾ ਰਿਮਾਂਡ ਹਾਸਿਲ ਕੀਤਾ ਸੀ ਤੇ ਮੈਂ ਇਹਦੇ ਵਿੱਚ ਜਿਹੜਾ মিডিਆ ਚ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਦੇਖੀਆਂ ਵੀ ਇਹਨੂੰ ਡਿਊਰੀ ਰਿਮਾਂਡ ਇਹਨੂੰ ਇੰਕਾਰਮੈਂਟ ਕੀਤਾ ਗਿਆ ਇਹਨੂੰ ਵਰਸ ਤੇ ਪਾਇਆ ਗਿਆ ਇਹ ਜਿਹੜੀਆਂ ਗੱਲਾਂ ਬਿਲਕੁਲ ਗਲਤ ਹਨ ਜਿਹੜਾ ਅਸੀਂ ਕਾਨੂੰਨ ਦੇ ਮੁਤਾਬਿਕ ਇਹ ਮਦਈ ਦੀ ਜੋ ਐਪਲੀਕੇਸ਼ਨ ਸੀ ਉਤੇ ਮਕਦਮਾ ਦਰਜ ਕੀਤਾ ਇਹਨੂੰ ਮਾਨ ਨੂੰ ਕੁਰਤ ਪੇਸ਼ ਕੀਤਾ ਦਾ ਦੋ ਦਿਨ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਤੇ ਗ੍ਰਿਫਤਾਰੀ ਸਮੇਂ ਦਾ ਪ੍ਰੋਪਰ ਮੈਡੀਕਲ ਕਰਾਇਆ ਜਿਸ ਨੂੰ ਅਸੀਂ ਜੁਡੀਸ਼ੀਅਲ ਭੇਜਦਾ ਸੀ ਉਸ ਦਿਨ ਦਾ ਫਿਰ ਦੁਬਾਰਾ ਮੈਡੀਕਲ ਕਰਾਇਆ ਤੇ ਇਹਨੂੰ ਜੁਡੀਸ਼ੀਅਨ ਭੇਜਿਆ ਗਿਆ ਤੇ ਜੋ ਕਾਨੂੰਨ ਮੁਤਾਬਕ ਪੁੱਛਗਛਣ ਦੀ ਸ਼ੁਰੂ ਕੀਤੀ ਗਈ ਪਰ ਜਿਹੜੇ ਇਸ ਤਰ੍ਹਾਂ ਦੇ ਐਲੀਗੇਸ਼ਨ ਵੀ ਮੈਨੂੰ ਇੰਟਰਵਿਊ ਦੇ ਬਿਲਕੁਲ ਗਲਤ ਹੈ ਬੇਵਿਨਿਆ